ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਹੋਰ ਸਾਰੇ ਠੀਕ ਠਾਕ ਹੋ? ਤੇ ਅੱਜ ਦਾ ਬਲੌਗ ਆਪਣਾ ਬਾਈ ਸਾਡੀ ਲਾਡੋ ਰਾਣੀ ਦੇ ਪਵਾ ਕੇ ਲਿਆਉਣੇ ਆ ਟਾਇਰ, ਤੇ ਕਰਦੇ ਆ ਤੁਹਾਨੂੰ ਫਿਰ ਦਿਖਾਉਂਦੇ ਆ ਸਾਰਾ ਕੁਝ। ਹਾਂਜੀ, ਆਹ ਖੜੀ ਆ ਆਪਣੀ ਲਾਡੋ ਰਾਣੀ, ਇਹਦੇ ਪਵਾਉਣੇ ਆ ਟਾਇਰ ਨਵੇਂ ਨਵੇਂ ਸੂ ਤੇ ਘਸ ਗਏ ਸੀਗੇ, ਤੇ ਪੂਰਾ ਚਾਅ ਚੜਿਆ ਹੋਇਆ ਲਾਡੋ ਰਾਣੀ ਨੂੰ ਵੀ ਮੇਰੇ ਨਵੇਂ ਟਾਇਰ ਲੱਗ ਜਾਣਗੇ। ਹਾਂਜੀ ਮਿੱਤਰੋ, ਲੱਗ ਗਏ ਆਪਣੇ ਗੱਡੀ ਦੇ ਟਾਇਰ, ਪਵਾ ਤੇ ਸੂਹ ਇਹਦੇ ਨਵੇਂ। ਨਾਲ ਮੇਰਾ ਭਾਈ ਆਇਆ ਸੀਗਾ, ਜਿਹਦੀ ਬਦੌਲਤ ਅੱਜ ਟਾਇਰ ਪਏ ਨੇ, ਨਹੀਂ ਟਾਇਰ ਹੀ ਨਹੀਂ ਮਿਲ ਰਹੇ ਸੀ ਸਾਨੂੰ। ਅੱਜ ਹੁਣ ਮਿਲ ਗਏ ਟਾਇਰ ਤੇ ਸਾਡੀ ਲਾਡੋ ਰਾਣੀ ਹੋ ਗਈ ਹੈ ਤਿਆਰ। ਤੇ ਨੈਕਸਟ ਦਿਖਾਉਂਦੇ ਹਾਂ ਤੁਹਾਨੂੰ ਚੱਲਦੀ। ਹਾਂਜੀ, ਗੱਡੀ ਦੇ ਟਾਇਰਾਂ ਦੀ ਖੁਸ਼ੀ 'ਚ ਅਸੀਂ ਆ ਗਏ ਕੁਲਚੇ ਖਾਣ।
ਭਈਆ ਕੱਟੀ ਚਾਰ ਪੰਜ
ਆ ਜਾਓ ਖਾਣੇ ਜਿਹਨੇ ਜਿਹਨੇ ਕੁਲਚੇ ਖਾਣਾ ਪਤਰਾ। ਹਾਂਜੀ ਗਾਇਸ, ਪੂਰੇ ਦੋ ਘੰਟੇ ਲਾ ਕੇ ਤਿੰਨ ਲਾਡੋ ਰਾਣੀ ਨੂੰ ਚਮਕਾਇਆ ਤੇ ਦਿਖਾਉਂਦੇ ਹਾਂ ਤੁਹਾਨੂੰ ਫਿਰ। ਹਾਂਜੀ, ਚਮਕਦੀਆਂ ਨਾ ਲਾਡੋ ਰਾਣੀ ਚਾਰੇ ਪਾਸੋਂ ਪੂਰੇ ਸੂਹ ਪਵਾਤੇ ਸੀ ਨਵੇਂ। ਜਿਹੜੀ ਪਾਉਂਦੀ ਆ ਨਾ ਧੱਕ। ਆਤੀ ਲਾਡੋ ਰਾਣੀ ਨੇ ਸਾਡੀ ਨੇ ਧੱਕ।